ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ ਦੋ ਗੱਬਣਾ ਬੜਾ ਦਿਖਾਵਾਂਗੇ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਵੀਰੇ।
ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਵੀਰੇ ਜੱਗਾ, ਪਿੰਡ ਮਾਸੀ ਕੇ, ਜ਼ਿਲ੍ਹਾ ਮੋਗਾ, ਤਹਿਸੀਲ ਨੂੰ ਨਿਹਾਲ ਸਿੰਘ ਵਾਲਾ ਲੱਗਦੀ, ਨੰਬਰ 77194 56512।
77194 56 55512।
512 ਵੀਰੇ।
ਪਹਿਲਾ ਨੰਬਰ ਆਪਾਂ ਜਿਹੜੀ ਵਹਿੜ ਦੇਖੀ ਜਾਂਦੇ ਹਾਂ, ਕਿਹੜਾ ਸੂਆ ਸੂੰਦੀ ਪਈ ਹੈ?
ਇਹ ਵੀਰੇ ਦੂਜੇ ਸੂਏ ਸੂੰਦੀ ਆ, ਠੰਡੀ ਬਹੁਤ ਆ। ਜਿਵੇਂ ਦੇਸੀ ਬਰੀਡ ਆਪਣੀ ਪੰਜਾਬ ਵਾਲੀ ਇਹ।
ਠੀਕ ਹੈ। ਠੀਕ ਹੈ, ਦੇਸੀ ਗਾਂ ਆ ਗਈ ਹੈ ਨਾ?
ਹਾਂ, 15-16 ਲੀਟਰ ਆਰਾਮ ਨਾਲ ਦੇ ਦੂਗੀ। ਠੰਡੀ ਇੰਨੀ ਆ, ਜਿਵੇਂ ਮਰਜ਼ੀ ਢੱਲੋ ਵੀਰੇ, ਹੁਣ ਚੋਲਾ ਲੈ, ਨਾਲੇ ਗੱਭਣ ਗਾਂ ਗੀ।
ਠੀਕ ਹੈ।
ਕੋਈ ਮਤਲਬ ਨਹੀਂ ਗਾਂ ਨੂੰ, ਸੀਲ ਠੰਡੀ ਬਹੁਤ ਆ, ਥਣ ਧਾਰ ਦੀ ਪੂਰੀ ਓਕੇ ਆ।
ਮਤਲਬ ਨਿਆਣਾ ਪਾਉਣਾ ਪਾਲੋ, ਨਹੀਂ ਪਾਉਣਾ ਤਾਂ ਵੀ ਕੋਈ ਦਿੱਕਤ ਨਹੀਂ।
ਹਾਂ, ਜਿਵੇਂ ਮਰਜ਼ੀ ਚੋਈ ਜਾਵੇ ਬੰਦਾ, 15-16 ਲੀਟਰ ਤਾਂ ਆਰਾਮ ਨਾਲ ਹੀ ਕੱਢ ਦੂਗੀ ਗਾਂ।
ਠੀਕ ਹੈ। ਸੋ ਥਣ ਕੱਢੂ ਗੁੱਲੇ ਵਾਲਾ ਜਮਾ ਹਨਾ?
ਹਾਂ, ਗੁੱਲੇ ਵਾਲਾ।
ਕਿਆ ਇੱਕ ਦਿਨ ਕੱਢਦੀ ਪਈ ਹੈ ਹਜੇ ਇਹ?
ਇਹ ਵੀਰੇ ਹਜੇ ਲੈ ਜਾਊਗੀ ਹਫਤੇ ਨੂੰ, ਕਿਉਂਕਿ ਬਾਲਟਨਾਂ ਬਹੁਤ ਪਈਆਂ ਹਜੇ।
ਠੀਕ ਹੈ।
ਤੇ ਠੰਡੀ ਸੀਲ ਦਾ ਤਾਂ ਅੰਤ ਹੀ ਕੋਈ ਨਹੀਂਗਾ, ਜਿਵੇਂ ਆਮ ਗਾਈਆਂ ਹੁੰਦੀਆਂ ਮਾੜਾ ਮੋਟਾ ਸਾਹੀਵਾਲ ਚ ਆ ਜਾਂਦੀ ਹੈ ਜਾਂ ਦੇਸੀ ਗਾਂ ਕਹਿ ਲਓ।
ਠੀਕ ਹੈ।
ਪਤੜ ਕਰਦੀ ਆ, ਤੜ ਵਾਲਾ ਤਾਂ ਕੰਮ ਹੀ ਨਹੀਂ ਗਾਂ ਦਾ, ਭਾਵੇਂ ਵਿਚਾਲੇ ਖੜਾ ਕੇ ਚੋਲਾ।
ਰੇਟ ਇਹਦਾ ਕੀ ਰਹੂਗਾ?
ਇਹ ਵੀਰੇ 45,000 ਰੁਪਏ ਰੇਟ ਹੈ ਇਹਦਾ, ਮਾਨਤਾਨ ਕਰ ਦਿਆਂਗੇ ਮੌਕੇ ਤੇ।
ਦੁੱਧ ਮੰਨ ਕੇ ਚੱਲੇ ਵੀ 14 15 ਮੰਨ ਕੇ ਲੈ ਲੇ ਬੰਦਾ।
15 ਦਾ ਆਰਾਮ ਨਾਲ ਹੀ ਦੇ ਦੂ ਵੀਰੇ, ਜਿਵੇਂ ਹੁਣ ਬੈੱਡ ਬਹੁਤ ਆ ਗਾਂ ਦਾ, ਕੱਦ ਕੁੱਦ ਦੇਖ ਕਿੱਡਾ ਗਾ।
ਧੂਰੀ ਬਾਹਰ ਨੂੰ। ਸੋ ਵੀਰੋ, ਕੱਦ ਕਾਠ ਵਗੈਰਾ ਦੇਖੋ ਬੈੜ ਦਾ, ਚੰਗਾ ਸਾਫ ਸੁਥਰਾ, ਰਾਜੀ ਸਮੀ ਪਲੀ ਵੀ। ਦੂਸਰਾ ਸੂਆ ਜੈਨ ਨੂੰ ਸੂੰਦੀ ਪਈ ਆ ਤੇ ਠੰਡੀ ਸੀਲ ਇੰਨੀ ਆਂਤੀ ਕੋਈ ਨਹੀਂ ਤੇ
ਇੱਥੇ ਵੀ ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਮਤਲਬ ਹੀ ਨਹੀਂ ਗਾਂ ਨੂੰ ਕੋਈ ਲੈਣਾ ਦੇਣਾ।
ਠੀਕ ਹੈ। ਤੇ ਦੇਸੀ ਵਿੱਚ ਥੋੜਾ ਜਿਹਾ ਬਲੱਡ ਸਾਹੀਵਾਲ ਵਾਲਾ ਹੈਗਾ ਹਨਾ?
ਹਾਂ, ਸਾਹੀਵਾਲ ਵਾਲਾ ਬਲੱਡ ਆ।
ਤੇ ਦੁੱਧ ਫਿਰ ਫੈਟ ਵਾਲੇ ਸਿੱਟੂ ਜਿੰਨਾ ਸਿੱਟੂ।
ਫੈਂਟ ਵਾਲਾ ਹੀ ਸਿੱਟੂ, 6-7 ਫੈਂਟ ਆਰਾਮ ਨਾਲ ਹੀ ਦਊ।
ਠੀਕ ਹੈ। ਸੋ ਥਣ ਲੇਵਾ ਦੇਖੋ ਸੋਹਣਾ ਗੁੱਲੇ ਵਾਲਾ, ਹਫਤੇ ਤੇ 9 ਦਿਨ ਦੇ ਵਿੱਚ ਬੱਚੇ ਨੇ ਬੱਚਾ ਧਰ ਦੇਣਾ ਤੇ ਰੇਟ 45,000 ਰੁਪਿਆ, ਮਾਨਤਾਨ ਇਹਦੇ ਵਿੱਚੋਂ ਹੋ ਜਾਊਗਾ। ਹੱਥੀ ਚਵਾਈ ਵਾਲਾ ਥਣ ਸੋਹਣਾ, ਮੁੱਠੀ ਵਾਲਾ ਕਿਆ ਬਾਤਾਂ। ਤੇ ਹਫਤਾ 9 ਦਿਨ ਬਾਕੀ ਤੇ ਰੇਟ ਬਿਲਕੁਲ ਜੈਨੂਅਨ 45,000 ਰੁਪਿਆ, ਇਹਦੇ ਵਿੱਚੋਂ ਗੁੰਜਾਇਸ਼ ਹੋ ਜੂ। ਤੇ ਹਵਾਨੇ ਤੇ ਨਾੜਾਂ ਵਗੈਰਾ ਦੇਖ ਸਕਦੇ ਹੋ, ਸੋਹਣੀਆਂ ਸਾਫ ਸੁਥਰੀਆਂ ਮਿਲਕ ਵੇਨ ਵਗੈਰਾ ਦਿਖਾਈ ਦਿੰਦੀਆਂ, ਦੇਖ ਸਕਦੇ ਹੋ। ਤੇ ਠੰਡੀ ਸੀਲ ਇੰਨੀ ਹੈ, ਕੋਈ ਨਿਆਣਾ ਪਾਉਣਾ ਪਾਓ, ਨਹੀਂ ਪਾਉਣਾ ਨਾ ਪਾਓ, ਕੋਈ ਡੈਕ ਤੇਰੀ ਪੂਛ ਚੱਕ ਨਹੀਂ, ਹੱਥ ਫੇਰਦੇ ਆਪਾਂ, ਠੰਡੀ ਸੀਲ ਦਾ ਕੋਈ ਅੰਤ ਨਹੀਂ ਇਹਦਾ।
ਬਾਕੀ ਵੀਰੇ ਮੰਗਦੇ ਆ ਨਾ ਜਿਹੜੇ ਘਰਾਂ ਨੂੰ ਪਤਾ ਇਹਦੇ ਬਾਰੇ ਵੀ ਹਾਂ ਇਹਦਾ ਦੁੱਧ ਵਧੀਆ ਹੁੰਦਾ ਘਰ ਵਾਸਤੇ, ਨਾ ਇਹ ਬਿਮਾਰ ਠਮਾਰ ਹੋਵੇ, ਨਾ ਇਹਨੂੰ ਬੁਖਾਰ ਚੜੇ ਕੋਈ ਗਰਮੀ ਨਾਲ, ਜਿਵੇਂ ਮਰਜ਼ੀ ਇਹਨੂੰ ਚੋਈ ਚੱਲ, ਮੱਝਾਂ ਵਰਗੀ ਹੈ ਜਮਾਂ।
ਠੀਕ ਹੈ। ਤੇ ਧੁੱਪੇ ਵਧੀਆ ਜਮਾਂ ਨਹੀਂ ਸਹਿਕਦੀ ਹੈ ਨਾ।
ਹਾਂ, ਜਮਾਂ ਹੀ ਨਹੀਂ, ਇਹਦਾ ਕੋਈ ਮਤਲਬ ਹੀ ਨਹੀਂ ਇਹਨੂੰ।
ਤੇ ਅੱਗੇ 2 ਨੰਬਰ ਤੇ ਐਰ ਸ਼ਹਿਰ ਵੱਛੀ ਦੇਖੀ ਜਾਂਦੇ ਆਪਾਂ।
ਇਹ ਵੀਰੇ ਪੰਜਵਾਂ ਮਹੀਨਾ ਲੱਗ ਗਿਆ ਇਹਨੂੰ 17 ਤਰੀਕ ਨੂੰ ਆ, 17 ਤੋਂ।
ਦੰਦੋਂ ਕਿਵੇਂ ਆ?
ਦੰਦੋਂ ਦੋ ਦੰਦ ਆ।
ਠੀਕ ਹੈ।
ਤੇ ਤੋਰ ਕੇ ਇਹਨੂੰ ਵੀ ਦਿਖਾ ਦਿੰਦੇ ਆਪਾਂ।
5 ਮਹੀਨੇ ਪੂਰੇ ਕਨਫਰਮ ਆ ਜਾਵਾਂ।
ਹਾਂ, ਪੰਜਵਾਂ ਮਹੀਨਾ ਲੱਗਿਆ ਵਾ ਇਹਨੂੰ।
ਠੀਕ ਹੈ। ਤੇ ਸੀਮਨ ਵਗੈਰਾ ਨਹੀਂ ਪਤਾ ਕੋ ਕਿਹੜਾ ਲੱਗਿਆ ਇਹਦੇ?
ਸੀਮਨ ਤਾਂ ਨਹੀਂ ਯਾਰ ਵੀਰੇ ਮੈਂ ਪਤਾ ਰਿਕਾਰਡ ਕੀਤਾ, ਬਾਕੀ ਕਰ ਵੀ ਲਵਾਂਗੇ ਜਦੋਂ ਕਿਸੇ ਨਾਲ ਸੌਦਾ ਹੋਇਆ ਨਾ, ਆਪਣੇ ਖਾਸ ਬੰਦੇ ਹੀ ਆ, ਫੋਨ ਤੇ ਹੀ ਪਤਾ ਕਰ ਦਾਂਗੇ।
ਠੀਕ ਹੈ। ਠੀਕ ਹੈ। ਰਿਕਾਰਡ ਵਗੈਰਾ ਦੀ ਮਾਂ ਦਾ ਕੋ ਪਤਾ?
ਮਾਂ ਦਾ ਕਰਦਾ ਨਾ ਦੁੱਧ ਦਾ ਤਾਂ ਪਤਾ ਵੀਰੇ, ਆਪਾਂ ਤੋਂ ਹੀ ਗਏ ਸੀ, 30 ਕਿਲੋ ਦੁੱਧ ਦਿੱਤਾ ਸੀ, ਉਹ ਵੀ ਐ ਸ਼ਹਿਰੀ ਸੀਗੀ, ਪਿਛਲੀ ਸ਼ਾਇਦ ਵੀਡੀਓ ਪਾਈ ਹੋਵੇ ਆਪਾਂ।
ਠੀਕ ਹੈ।
ਸਾਲ ਡੇਢ ਸਾਲ ਹੋ ਗਿਆ।
ਠੀਕ ਹੈ, ਪਿਓਰ ਏਅਰ ਦੀ ਬੱਚੀ ਹੈ ਜਮਾ।
ਹਾਂ ਹਾਂ।
ਸੋ ਫੇਸ ਕੁਆਲਿਟੀ ਵਗੈਰਾ ਦੇਖੋ, ਪੂਰੀ ਸਾਫ ਸੁਥਰੀ ਰਾਜੀ ਸਮੀ ਬੜੀ, ਪ੍ਰਿੰਟ ਪ੍ਰਿੰਟ ਬੱਚੀ ਦੇ ਬਹੁਤ ਜ਼ਿਆਦਾ ਚੰਗੇ ਆ। ਮੂੰਹੋਂ ਦੋਂਦੀ ਆ, 5 ਮਹੀਨੇ ਕਨਫਰਮ ਹੋ ਗਏ ਤੇ 6ਵਾਂ ਮਹੀਨਾ ਬੱਚੀ ਨੂੰ ਸਟਾਰਟ ਆ ਤੇ ਵਧੀਆ ਰੁੱਤ 'ਚ ਸੂ ਜਾ ਕੇ ਜਿਵੇਂ ਸਰਦੀਆਂ ਸਟਾਰਟਿੰਗ ਸੂਣਾ ਜਾ ਕੇ ਨੇ। ਤੇ ਥਣ ਤੁਹਾਨੂੰ ਦੇਖੋ ਚਾਰੇ ਨਿਕਲਵੇਂ ਤੇ ਚੈੱਕ ਆਪਣੀ ਕਰਾਈ ਵੀ ਆ?
ਚੈੱਕ ਕਰਾਈ ਵੀ ਆ ਵੀਰੇ।
ਜਿਹਨਾਂ ਲਿਆਣੇ ਚੈੱਕ ਕਰਾ ਕੇ ਲੈ ਕੇ ਜਾਵੇ।
ਹਾਂ ਹਾਂ, ਆਪ ਚੈੱਕ ਕਰਾ ਕੇ ਲੈ ਜੇ, ਆਪਾਂ ਕਰਾ ਕੇ ਲਿਆਂਦੀ ਆ।
ਤੇ ਰੇਟ ਇਹਦਾ ਕੀ ਰਹਿਣਾ ਹੈਗਾ?
ਇਹ ਵੀਰੇ 40 ਦੀ ਵੱਛੀ ਦੇ ਦਾਂਗੇ ਯਾਰ।
ਸੋ 40,000 ਦੀ ਬੱਚੀ ਇਹ ਤੁਹਾਨੂੰ ਬਣ ਜਾਊਗੀ। ਡਾਕਟਰ ਆਪਦਾ ਨਾਲ ਲੈ ਕੇ ਆਉਣਾ, ਚੈੱਕ ਕਰਾ ਕੇ ਤਸੱਲੀ ਕਰਕੇ ਲੈ ਕੇ ਜਾਇਓ। 5 ਮਹੀਨੇ ਕਨਫਰਮ ਆ ਤੇ 6ਵਾਂ ਸਟਾਰਟ ਆ। ਤੇ ਥਣ ਵਗੈਰਾ ਦੇਖ ਸਕਦੇ ਹੋ, ਝੋਲੀ ਖੋਲਣੀ ਸਟਾਰਟ ਹੋ ਚੁੱਕੀ ਆ। ਸੋ 40,000 ਦੇ ਵਿੱਚੋਂ ਮਾਨਤਾਨ ਮੌਕੇ ਤੇ ਹੋ ਜਾਊਗਾ। ਪਿੰਡ ਮਾਛੀਕੇ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ। ਦੋ ਨਗ ਆਪਾਂ ਦਿਖਾ ਚੁੱਕੇ ਆ। ਬੈੜ 45,000 ਦੇ ਵਿੱਚ ਤੇ ਬੱਚੀ ਗੱਭਣ ਚੈੱਕ ਪਾਸ 40,000 ਦੇ ਵਿੱਚ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਆ ਕਿਸੇ ਨਵੀਂ ਹੋਰ।